ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਜੀ ਬਠਿੰਡਾ ਗੋਨਿਆਣੇ ਰੋਡ 'ਤੇ, ਤੇ ਪਰਦੇਸੀ ਭਰਾ ਵਿਚਾਰਾ ਵੇਚਦਾ ਮੂਹੜੇ। ਸੋ ਮੈਂ ਵੀ ਘਰ ਵਾਸਤੇ ਮੂਹੜੇ ਲੈਣੇ ਸੀ, ਸੋ ਮੈਂ ਕਿਹਾ ਤੁਹਾਡੇ ਸਾਰਿਆਂ ਨਾਲ ਵੀਡੀਓ ਸਾਂਝੀ ਕਰੀਏ। ਮੈਂ ਹੋਰ ਪਾਸੇ ਬਹੁਤ ਟਰਾਈ ਮਾਰੀ, ਪਰ ਇਸ ਭਰਾ ਤੋਂ ਬਹੁਤ ਜਾਇਜ਼ ਰੇਟਾਂ 'ਚ ਮੂਹੜੇ ਮਿਲੇ ਔਰ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਮੂਹੜੇ ਬਣਾਉਂਦਾ। ਸੋ ਜੇ ਕਿਸੇ ਭੈਣ ਭਰਾ ਨੂੰ ਮੂਹੜਿਆਂ ਦੀ ਲੋੜ ਹੋਵੇ ਨਾ, ਤਾਂ ਗੋਨਿਆਣਾ ਰੋਡ 'ਤੇ ਆ ਜਾਓ, ਝੀਲਾਂ ਟੱਪਣ ਸਾਰ ਹੀ ਮਾਲਵਾ ਕਾਲਜ ਦੇ ਜਮਾਂ ਸਾਹਮਣੇ ਬੈਠਾ ਜਤਿੰਦਰ ਕੁਮਾਰ ਹੈ ਇਹਦਾ ਨਾਂ, ਇਹ ਤੋਂ ਲੈ ਸਕਦਾ ਮੂਹੜੇ। ਔਰ ਤਰ੍ਹਾਂ ਤਰ੍ਹਾਂ ਦੇ ਮੂਹੜੇ ਹੁੰਦੇ, ਉਹ ਖਾਸ ਕਰਕੇ ਬੱਚਿਆਂ ਲਈ ਵੀ ਮੂਹੜੇ ਛੋਟੇ ਛੋਟੇ, ਆਹ ਦੇਖੋ। ਸੋ ਬੱਚਿਆਂ ਵਾਲੇ ਮੂਹੜੇ ਵੀ ਹੁੰਦੇ ਆ ਇਹਦੇ ਕੋਲ, ਸਾਰੇ ਹੁੰਦੇ ਆ, ਕਾਫੀ ਤਰ੍ਹਾਂ ਦੇ ਮੂਹੜੇ ਰੱਖਦਾ ਹੈ ਔਰ ਟੇਬਲ ਟੂਲ ਵੀ ਬਣਾਉਂਦਾ। ਰੇਟ ਦੂਜਿਆਂ ਨਾਲੋਂ ਬਹੁਤ ਘੱਟ ਹੈ, ਕੁਆਲਿਟੀ ਵੀ ਚੰਗੀ ਹੈ। ਸੋ ਮੈਂ ਤਾਂ ਅੱਜ ਅਸੀਂ ਘਰੇ ਵਾਸਤੇ ਲੈ ਕੇ ਗਿਆ ਅੱਜ ਪੰਜ ਮੂਹੜੇ ਔਰ ਟੇਬਲ। ਜੇ ਕਿਸੇ ਨੂੰ ਹੋਰ ਨੂੰ ਵੀ ਚਾਹੀਦੇ ਹੋਣ ਮੂਹੜੇ ਤੇ ਇਹਦੇ ਕੋਲ ਆਓ ਵਿਚਾਰੇ ਕੋਲ, ਜਾਇਜ਼ ਰੇਟਾਂ ਦੇ। ਟਰਾਈ ਮਾਰ ਲਿਓ ਪਹਿਲਾਂ ਹੋਰ ਪਾਸੇ ਵੀ, ਫਿਰ ਇਹਦੇ ਕੋਲ ਆਇਓ। ਆ ਜਾਓ ਕਿਰਾ ਕਰਦੇ ਹਾਂ ਆਪਾਂ ਗੱਲਬਾਤ।
ਝੀਲਾਂ ਟੱਪਣ ਤੋਂ ਪਹਿਲਾਂ, ਠੀਕ ਹੈ ਨਾ ਜੀ? ਜੇ ਕਿਸੇ ਨੇ ਘਰ ਵਾਸਤੇ ਮੂਹੜੇ ਲੈਣੇ ਆ ਵਧੀਆ, ਤੇ ਇਹਦੇ ਕੋਲ ਵਧੀਆ ਵੈਰਾਈਟੀ ਦੇ ਮੂਹੜੇ ਮਿਲ ਜਾਂਦੇ ਆ, ਤੇ ਇਸ ਤੋਂ ਲੈ ਸਕਦਾ ਹੈ ਜਤਿੰਦਰ ਕੁਮਾਰ, ਠੀਕ ਹੈ ਨਾ? ਔਰ ਬੱਚਿਆਂ ਲਈ ਵੀ ਖਾਸ ਮੂਹੜੇ ਇਹਨਾਂ ਨੇ ਬਣਾਏ ਆ, ਦੇਖੋ ਛੋਟੇ ਛੋਟੇ। ਸੋ ਵਧੀਆ ਮੂਹੜੇ ਹੁੰਦੇ ਇਹਦੇ ਕੋਲ ਯਾਰ ਵਿਚਾਰੇ ਨੇ। ਮੈਂ ਵੀ ਮੂਹੜੇ ਲਏ ਆ ਇਹਨਾਂ ਤੋਂ ਔਰ ਬਹੁਤ ਹੀ ਜਾਇਜ਼ ਰੇਟ ਤੇ ਮੂਹੜੇ ਦਿੱਤੇ ਇਹਨਾਂ ਨੇ। ਸੋ ਮੇਜ਼ ਮੂਜ ਟੇਬਲ ਵੀ ਹੁੰਦੇ ਆ। ਅੱਛਾ, ਔਰ ਰੰਗ ਬਰੰਗੇ। ਸੋ ਵਧੀਆ ਕੰਮ ਆ ਯਾਰ ਵਿਚਾਰੇ ਦਾ, ਤਾਂ ਗਰੀਬ ਬੰਦਾ ਹੈ। ਜੇ ਕਿਸੇ ਨੇ ਕੋਈ ਲੈਣੇ ਹੋਣ ਮੂਹੜੇ ਤਾਂ ਇਹਦੇ ਨਾਲ ਕਰੋ ਸੰਪਰਕ, ਵਿਚਾਰਾ ਜਾਇਜ਼ ਰੇਟ ਤੇ ਮੂਹੜੇ ਦਿੰਦਾ। ਜੇ ਕਿਸੇ ਨੇ ਮੂਹੜੇ ਲੈਣੇ ਹੋਣ ਨਾ, ਇਹ ਮੰਨ ਲਓ ਝੀਲਾਂ ਟੱਪਣ ਸਾਰ ਮੂਹੜੇ ਆਪਾਂ ਲੈ ਲਏ। ਕਿਵੇਂ ਲੱਗੇ ਬਾਪਾ? ਵਧੀਆ ਮੂਹੜੇ ਆ
ਹਾਂ
ਯਾਰ, ਜਾਇਜ਼ ਰੇਟ ਹੈ। ਇਹ ਘਰੇ ਕਿਸੇ ਨੇ ਲੈਣੇ ਹੋਣ ਨਾ, ਵਧੀਆ ਮੂਹੜੇ ਆ, ਸੋ ਘਰ ਵਾਸਤੇ ਇੱਥੋਂ ਲਿਜਾ ਸਕਦਾ। ਫਿਰ ਝੀਲਾਂ ਟੱਪਣ ਸਾਰ ਗੋਨਿਆਂ ਨੂੰ ਜਦੋਂ ਜਾਂਦੇ ਆ, ਮਾਲਵਾ ਕਾਲਜ ਦੇ ਬਿਲਕੁਲ ਸਾਹਮਣੇ ਜੇ ਬਹਿੰਦੇ ਆ, ਠੀਕ ਆ। ਅਸੀਂ ਤਾਂ ਚਾਰ ਮੂਹੜੇ ਲੈ ਲਏ ਬਾਈ ਇਹਨਾਂ ਤੋਂ, ਇੱਕ ਛੋਟਾ ਲਿਆ, ਪੰਜ। ਸੋ ਹੋਰ ਵੀ ਕਿਸੇ ਨੇ ਲੈਣੇ ਹੋਣ ਮੂਹੜੇ ਤਾਂ ਇਹਨਾਂ ਨਾਲ ਕਰ ਸਕਦਾ ਸੰਪਰਕ। ਆਹ ਬੰਦਾ ਹੈ, ਠੀਕ ਹੈ ਨਾ? ਆ ਜਾਓ ਵੀਰ ਕੋਲੇ। ਲੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਤੱਕ ਵੀ ਪਹੁੰਚੇ। ਜਾਇਜ਼ ਰੇਟ ਤੇ ਦਿੰਦਾ ਨਾਲੇ ਜਮਾਂ, ਕੋਈ ਬਾਹਲਾ ਰੇਟ ਨਹੀਂ ਇਹਦਾ।